ਹਾਂਜੀ, ਸਤਿ ਸ਼੍ਰੀ ਅਕਾਲ। ਮੇਰਾ ਪਿੰਡ ਮਾਈਸਰਖਾਨਾ, ਇਤਿਹਾਸਕ ਪਿੰਡ, ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਗੁਰਦੁਆਰਾ ਅਤੇ ਮਾਤਾ ਦਾ ਮੰਦਰ ਸਥਿਤ ਹੈ। ਇਹ ਆਪਣੇ main bus stand main bus stand ਤੋਂ ਜਦੋਂ ਤੁਸੀਂ ਪਿੰਡ 'ਚ ਐਂਟਰ ਕਰਦੇ ਹੋ ਤਾਂ ਆਪਣੇ ਸਾਹਮਣੇ ਇੱਦਾਂ ਲਾ ਲਓ ਵੀ Sharma sweets fast food hub ਖੁੱਲ੍ਹ ਚੁੱਕੀ ਹੈ। ਚੈੱਕ ਕਰਿਓ ਕੁਆਲਿਟੀ, ਠੀਕ ਹੈ, ਅਤੇ ਕੁਆਂਟਿਟੀ, ਕਿਆ ਬਾਤਾਂ ਹੀ ਹੈ ਯਾਰ। ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ, ਜ਼ਰੂਰ ਚੈੱਕ ਕਰੋ ਕੁਆਲਿਟੀ। ਕਿਆ ਬਾਤਾਂ ਨੇ, ਕਿਆ ਮਾਹੌਲ ਆ, ਕਿੱਦਾਂ ਜਚੇ ਖੜ੍ਹਿਆ ਚੋਬਰ ਦੇਖੋ, ਠੀਕ ਹੈ। ਸਾਫ ਸਫਾਈ ਦਾ ਇੱਕਦਮ ਖਿਆਲ ਰੱਖਿਆ ਜਾਂਦਾ, ਸਾਫ ਸਫਾਈ ਮੇਨ ਹੈ, ਠੀਕ ਹੈ, ਅਤੇ ਕੁਆਲਿਟੀ। ਆਹ ਗੋਲ ਗੱਪੇ ਅਤੇ ਦਹੀਂ ਭੱਲੇ ਆ ਬਾਈ ਦੇਖੋ, ਬਹੁਤ ਸੁਚੱਜੇ ਤਰੀਕੇ ਨਾਲ ਅਤੇ ਸਾਫ ਸਫਾਈ ਨਾਲ ਲਗਾ ਰਹੇ ਆ, ਠੀਕ ਹੈ। ਗਲਵਜ਼ ਵਗੈਰਾ ਟੋਟਲ ਯੂਜ਼ ਕਰਦੇ ਆ ਜਿੱਦਾਂ ਵੀ ਹੈ ਨਾ। ਆਹ ਤੁਸੀਂ ਬਰਗਰ ਦੇਖੋਗੇ, ਬਰਗਰ ਦੀ ਰੈਸਪੀ ਦੇਖੋਗੇ, ਰੇਟ ਵੀ ਆਪਾਂ ਨਾਲ ਨਾਲ ਤੁਹਾਨੂੰ ਦੱਸਦੇ ਹਾਂ। ਜਿੱਦਾਂ ਬਰਗਰ ਆ, ਕੁਲਚਾ, ਵੱਡੀ ਡੱਬ ਰੋਟੀ ਕੁਲਚਾ ਵੀਹ ਰੁਪਈਏ, ਬਰਗਰ ਤੀਹ ਰੁਪਈਏ, ਠੀਕ ਹੈ। ਬਰਗਰ ਤੁਸੀਂ ਦੇਖ ਲਿਆ, ਰੈਸਪੀ ਦੇਖ ਲਈ, ਬਹੁਤ ਤਕੜਾ ਸਿਸਟਮ ਆ ਯਾਰ ਬਰਗਰ ਦਾ ਤਾਂ, ਕਿਆ ਬਾਤਾਂ ਹੀ ਆ, ਮੈਂ ਸਵਾਦ ਹੀ ਬਹੁਤ ਹੈ। ਹਰ ਇੱਕ ਚੀਜ਼ ਦੇਖਾਂਗੇ। ਅਤੇ ਇੱਕ ਹੋਰ ਚੀਜ਼ ਹੈ, ਅਨੋਖੀ ਚੀਜ਼ ਤੁਹਾਨੂੰ ਦੱਸ ਰਿਹਾ, ਜਿੱਥੇ ਹਰ ਇੱਕ ਥਾਂ 'ਤੇ ਹੁਣ ਤੁਸੀਂ ਚੈੱਕ ਕਰੋਗੇ ਪੰਦਰਾਂ ਰੁਪਈਏ, ਵੀਹ ਰੁਪਈਏ ਸਮੋਸਾ, ਅਤੇ ਬਾਈਆਂ ਕੋਲੇ ਦਸ ਰੁਪਈਏ ਸਮੋਸਾ। ਅਤੇ ਸਮੋਸੇ ਖਾਣ ਵਾਲੀ ਦੀ ਲਾਈਨ ਤੁਸੀਂ ਦੇਖ ਸਕਦੇ ਹੋ ਵੀ ਕਿੱਦਾਂ ਟੁੱਟ ਨਹੀਂ ਰਹੀ, ਠੀਕ ਹੈ। ਤੜਕੇ ਤੋਂ ਬਾਈ ਸਮੋਸੇ ਬਣਾਉਣ ਲੱਗ ਜਾਂਦਾ, ਤਰੋ ਤਾਜ਼ੀ, ਹਰ ਇੱਕ ਚੀਜ਼ ਫਰੈਸ਼ ਫਰੈਸ਼ ਚੀਜ਼ ਮਿਲਦੀ ਹੈ। ਅਤੇ ਤੁਸੀਂ ਗਲਵਜ਼ ਵਗੈਰਾ ਇੱਥੇ ਵੀ ਚੈੱਕ ਕਰ ਸਕਦੇ ਹੋ, ਇੱਥੇ ਵੀ ਸਾਫ਼ ਸਫਾਈ ਚੈੱਕ ਕਰ ਸਕਦੇ ਹੋ ਵੀ ਕਿੱਦਾਂ ਦੀ ਯਾਰ ਸਾਫ਼ ਸਫਾਈ ਹੈ, ਠੀਕ ਹੈ। ਬਾਕੀ ਮਠਿਆਈ ਬਾਈਆਂ ਕੋਲੇ, ਆਹ ਲੱਡੂ, ਕਿਆ ਬਾਤਾਂ ਨੇ ਯਾਰ, ਇੱਕਦਮ ਟੌਪ ਕੁਆਲਿਟੀ ਦੀ ਜੇਕਰ ਗੱਲ ਕਰੀਏ ਆਪਾਂ, ਮਠਿਆਈ ਤਿਆਰ ਕੀਤੀ ਜਾਂਦੀ ਹੈ। ਦੇਸੀ ਘਿਓ ਤੋਂ ਲੈ ਕੇ ਹਰ ਇੱਕ ਚੀਜ਼ ਕੁਆਲਿਟੀ ਦੀ ਮਠਿਆਈ ਹੈ ਆਪਣੇ ਕੋਲੇ, ਅਤੇ ਬਹੁਤ ਸੁਚੱਜੇ ਤਰੀਕੇ ਨਾਲ ਤਿਆਰ ਕੀਤੀ ਜਾਂਦੀ ਹੈ, ਬਹੁਤ ਹੀ ਵਧੀਆ ਢੰਗ ਨਾਲ ਅਤੇ ਬਹੁਤ ਵਧੀਆ ਕੁਆਲਿਟੀ ਦੀ ਮਠਿਆਈ ਹੈ। ਚੈੱਕ ਜ਼ਰੂਰ ਕਰੋ, ਵਿਜ਼ਿਟ ਜ਼ਰੂਰ ਕਰੋ ਇੱਕ ਵਾਰ, ਠੀਕ ਹੈ। ਬਾਕੀ ਵਿਆਹ ਸ਼ਾਦੀਆਂ ਜਿੱਦਾਂ ਵੀ ਕੋਈ ਪ੍ਰੋਗਰਾਮ ਹੁੰਦਾ ਤਾਂ ਮੌਕਾ ਜ਼ਰੂਰ ਦਿਓ, ਜ਼ਰੂਰ ਚੈੱਕ ਕਰੋ ਕੁਆਲਿਟੀ, ਬਹੁਤ ਹੀ ਵਧੀਆ ਕੁਆਲਿਟੀ ਤਿਆਰ ਕਰਦੇ ਆ, ਠੀਕ ਹੈ। ਹਾਂ, ਜੇ ਲੱਡੂ ਇੱਕ ਵਾਰੀ ਬੰਦੇ ਨੇ ਖਾ ਲਿਆ ਨਾ ਤਾਂ ਵਾਰ-ਵਾਰ ਆਪ ਹੀ ਆਉਂਦਾ ਵੀ ਹਾਂ ਉੱਥੇ ਲੱਡੂ ਖਾਣਾ। ਆਪਣਾ ਕਾਰਡ ਹੈ, ਬਾਕੀ ਨੰਬਰ ਦਿੱਤੇ ਹੋਇਆ ਤੁਹਾਨੂੰ, ਟੋਟਲ ਕੰਟੈਕਟ ਕਰਿਓ। Thank you, ਧੰਨਵਾਦ ਤੁਹਾਡਾ, ਤੁਸੀਂ ਵੀਡੀਓ ਫੁੱਲ ਦੇਖੀ।